ਵੀ ਕਰਮ ਇਹੋ ਜਿਹੇ ਕੀਤੇ ਨੇ, ਹੁਣ ਉਹ ਹਾਲਤ ਬਚਾ ਲਓ। ਜਰਾ ਵੇਖਿਓ, ਭਾਈ ਵੀਰ ਸਿੰਘ ਜੀ ਦੇ ਮੁਖ ਚੋਂ ਲਫ਼ਜ਼ ਨਿਕਲੇ, ਆਪਣੇ ਮਿੱਤਰ ਨੂੰ ਬੈੱਡ ਤੇ ਲੰਮੇ ਪਿਆ ਉਹ ਕਹਿੰਦੇ, ਮਿੱਤਰਾ ਇੱਕ ਗੱਲ ਦੱਸ। ਕਹਿੰਦਾ ਜੀ ਪੁੱਛੋ। ਕਹਿੰਦੇ ਜਹਾਜ਼ ਵੱਡਾ ਹੁੰਦਾ ਕਿ ਸਮੁੰਦਰ? ਕਹਿ ਦਿਓ ਗੱਜ ਕੇ ਸਾਥ। ਜਹਾਜ਼ ਵੱਡਾ ਹੁੰਦਾ ਕਿ ਸਮੁੰਦਰ? ਮਿੱਤਰ ਨੂੰ ਪੁੱਛਦੇ। ਕਹਿੰਦਾ ਜੀ ਸਮੁੰਦਰ। ਕਿੰਨੇ ਕੁ ਜਹਾਜ਼ ਸਮੁੰਦਰ ਦੇ ਵਿੱਚ ਗਰਕ ਹੋ ਸਕਦੇ ਐ, ਖਤਮ ਹੋ ਸਕਦੇ ਐ, ਡੁੱਬ ਸਕਦੇ ਐ? ਕਹਿੰਦਾ ਜੀ ਗਿਣਤੀ ਕੋਈ ਨਹੀਂ, ਲੱਖਾਂ ਜਹਾਜ਼ ਸਮੁੰਦਰ ਵਿੱਚ ਸਮਾ ਜਾਣ, ਖਤਮ ਹੋ ਜਾਣ, ਸਮੁੰਦਰ ਨੂੰ ਕੋਈ ਫਰਕ ਨਹੀਂ ਪੈਂਦਾ। ਆਖੋ ਸਤਨਾਮ। ਪਹਿਲੇ ਲਫ਼ਜ਼ ਭਾਈ ਵੀਰ ਸਿੰਘ ਨੇ ਕਿਹਾ ਵੀ ਜਹਾਜ਼ ਵੱਡਾ ਕਿ ਸਮੁੰਦਰ? ਕਹਿੰਦੇ ਜੀ ਸਮੁੰਦਰ। ਲੱਖਾਂ ਜਹਾਜ਼ ਵੀ ਸਮੁੰਦਰ ਵਿੱਚ ਸਮਾ ਜਾਣ, ਗਰਕ ਹੋ ਜਾਣ, ਡੁੱਬ ਜਾਣ, ਕੁਝ ਕਹਿ ਲੋ, ਉਹਨੂੰ ਕੋਈ ਫਰਕ ਨਹੀਂ। ਭਾਈ ਵੀਰ ਸਿੰਘ ਕਹਿੰਦੇ ਸ਼ਾਬਾਸ਼, ਸਮੁੰਦਰ ਵਿੱਚ ਹਜ਼ਾਰਾਂ ਲੱਖਾਂ ਜਹਾਜ਼, ਸਮੁੰਦਰ ਨੂੰ ਕੋਈ ਪਤਾ ਨਹੀਂ, ਕੋਈ ਉਹਦਾ ਨਹੀਂ ਫਰਕ। ਭਾਈ ਵੀਰ ਸਿੰਘ ਕਹਿੰਦੇ ਬਸ ਗੁਰੂ ਨਾਨਕ ਮਹਾਰਾਜ ਦੀ ਬਖਸ਼ਿਸ਼ ਵੀ ਜਿਹੜੀ ਏ ਉਹ ਸਮੁੰਦਰ ਵਾਂਗੂ ਏ, ਉਹ ਸਮੁੰਦਰ ਵਾਂਗੂ।
ਸਤਿ ਸ੍ਰੀ ਅਕਾਲ।
ਅਗਲੇ ਲਫ਼ਜ਼ ਭਾਈ ਵੀਰ ਸਿੰਘ ਜੀ ਨੇ ਕਹੇ, ਕਹਿੰਦੇ ਮਿੱਤਰਾ ਸਾਡੇ ਪਾਪ ਗਿਣਤੀ 'ਚ ਨੇ, ਇਹਨਾਂ ਦੀ ਕੋਈ ਗਿਣਤੀ ਹੋਊਗੀ, ਅੱਠ ਸੌ ਹੈ ਕਿ ਨੌ ਸੌ ਹੈ ਕਿ ਸੱਤਰ ਹਜ਼ਾਰ ਹੈ ਕਿ, ਸਾਡੇ ਪਾਪ ਗਿਣਤੀ 'ਚ ਨੇ। ਗੁਰੂ ਨਾਨਕ ਦੀ ਬਖਸ਼ਿਸ਼ ਸਮੁੰਦਰ ਵਾਂਗੂ, ਉਹਦੀ ਗਿਣਤੀ ਮਿਣਤੀ ਹੈ ਹੀ ਕੋਈ ਨਹੀਂ।
ਬੋਲੇ ਸੋ ਨਿਹਾਲ।
ਆ ਜਾ ਸ਼ਰਣੀ
ਬਾਬਾ ਨਾਨਕ
ਲੇਖੇ
ਜਾਣਗੇ,
ਆ ਜਾ ਸ਼ਰਣੀ
ਬਾਬਾ ਨਾਨਕ ਲੇਖੇ ਪਾੜ ਜਾਣਗੇ।
ਬੋਲੋ ਜੀ ਆ ਜਾ
ਬਾਬਾ ਨਾਨਕ ਪਾੜ ਜਾਣਗੇ।
ਭਾਈ ਵੀਰ ਸਿੰਘ ਜੀ ਕਹਿੰਦੇ ਸਾਡੇ ਪਾਪ ਗਿਣਤੀ 'ਚ ਨੇ, ਉਹਦੀ ਬਖਸ਼ਿਸ਼ ਗਿਣਤੀ ਮਿਣਤੀ ਤੋਂ ਬਾਹਰ ਹੈ। ਪਤਾ ਨਹੀਂ ਨੇਪਾਲ ਕਿਹੜਾ ਸ਼ਹਿਰ ਹੈ, ਮੈਨੂੰ ਵਿਸਰ ਗਿਆ। ਉੱਥੇ ਸੋਨੇ ਦੀ ਕਬਰ ਹੈ ਕਿਸੇ ਮੁਸਲਮਾਨ ਵੀਰ ਦੀ, ਉਹਨੇ ਸਪੈਸ਼ਲ ਲਿਖਾਇਆ ਕਬਰ ਤੇ, ਨੈਨੀਤਾਲ ਜਿਹੜਾ ਵੀ ਏਰੀਆ, ਨੈਨੀਤਾਲ ਹੀ, ਹਾਂ ਨੈਨੀਤਾਲ। ਉਹ ਕੀ ਲਿਖਾਇਆ ਕਿ ਕਿਸੇ ਦੀ ਉਮਰ ਸੌ ਸਾਲ ਹੋਵੇ ਤੇ ਮੱਤ ਤੇ ਪੜਦਾ ਪੈ ਜੇ, ਸੌ ਸਾਲ ਪਾਪ ਕਰਦਿਆਂ ਬਤੀਤ ਹੋਏ ਹੋਣ, ਸਿਰਫ ਮਰਨ ਵੇਲੇ ਇੱਕ ਛਿਨ ਗੁਰੂ ਨਾਨਕ ਦੀ ਨਜ਼ਰ ਪੈ ਜਾਵੇ। ਉਹਨੇ ਲਿਖਾਇਆ, ਕਹਿੰਦੇ ਮੈਂ ਦਾਅਵੇ ਨਾਲ ਕਹਿਣਾ, ਧਰਮ ਰਾਜ ਜਦੋਂ ਤਕੜੀ ਦੇ ਇੱਕ ਛਾਬੇ 'ਚ ਸੌ ਸਾਲ ਦੇ ਪਾਪ ਪਾਏਗਾ, ਦੂਜੇ ਛਾਬੇ 'ਚ ਇੱਕ ਛਿੰਨ ਦੀ ਨਜ਼ਰ ਪਾਏਗਾ। ਗੁਰੂ ਨਾਨਕ ਦੀ ਇੱਕ ਛਿੰਨ ਦੀ ਨਜ਼ਰ ਵਾਲਾ ਛਾਬਾ ਤਾਂ ਵੀ ਭਾਰਾ ਹੀ ਹੋਏਗਾ।
ਸਤਿ ਸ੍ਰੀ ਅਕਾਲ।
ਆਜਾ ਸ਼ਰਣੀ
ਬਾਬਾ ਨਾਨਕ
ਲੇਖੇ
ਪਾੜ ਜਾਣਗੇ।
ਆਜਾ ਸ਼ਰਣੀ
ਬਾਬਾ ਨਾਨਕ ਲੇਖੇ ਪਾੜ ਜਾਣਗੇ।
ਭਾਈ ਵੀਰ ਸਿੰਘ ਲੰਮੇ ਪਿਆ ਪਿਆ ਜਿਹੜੇ ਲਫ਼ਜ਼ ਕਹੇ ਸੁਣਿਓ, ਕਹਿੰਦੇ ਬਸ ਗੁਰੂ ਨਾਨਕ ਦੇ ਬਣਨ ਦੀ ਲੋੜ ਹੈ, ਬਣ ਜਾ। ਦੂਜੇ ਲਫ਼ਜ਼ ਕਹੇ ਦਰ ਮੱਲਣ ਦੀ ਲੋੜ ਹੈ, ਦਰ ਮੱਲ ਲੈ, ਦਰ ਮੱਲ ਲੈ ਉਹਦਾ, ਦਰ ਮੱਲਣ ਦੀ ਲੋੜ, ਉਹਦੇ ਬਣਨ ਦੀ ਲੋੜ ਹੈ। ਉਹ ਲੰਮੇ ਪਿਆ ਪਿਆ ਕਹਿੰਦਾ ਜੀ ਕੀ ਕਰਾਂ, ਮੈਂ ਤੇ ਮਹਿਮਾਨ ਹੀ ਥੋੜੇ ਦਿਨਾਂ ਦਾ ਵਾਂ। ਆਖੋ ਸਤਨਾਮ। ਮੈਂ ਤੇ ਮਹਿਮਾਨ ਹੀ ਥੋੜੇ ਦਿਨਾਂ ਦਾ ਵਾਂ, ਕੀ ਕਰਾਂ। ਭਾਈ ਵੀਰ ਸਿੰਘ ਜੀ ਕਹਿੰਦੇ ਬਿਸਤਰੇ ਦੇ ਉੱਤੇ ਹੀ ਮਨ ਕਰਕੇ ਗੁਰੂ ਨਾਨਕ ਦੀ ਸ਼ਰਣੀ ਪੈ ਜਾ, ਹੋ ਸਕੇ ਧਿਆਨ ਧਰ ਲੈ, ਵਾਹਿਗੁਰੂ ਵਾਹਿਗੁਰੂ ਜਪਣਾ ਆਰੰਭ ਕਰ ਦੇ। ਧਿਆਨ ਧਰ ਕੇ ਵਾਹਿਗੁਰੂ ਵਾਹਿਗੁਰੂ ਜਪਣਾ ਆਰੰਭ ਕਰ ਦੇ। ਅੱਗੋਂ ਭਾਈ ਵੀਰ ਸਿੰਘ ਨੇ ਕਿਹਾ ਤੈਂ ਕਿਹੜਾ ਦੁਕਾਨ ਤੇ ਜਾਣਾ, ਤੈਂ ਕਿਹੜਾ ਕਾਰਖਾਨੇ ਜਾਣਾ, ਤੈਂ ਕਿਹੜਾ ਕੰਮ ਕਰਦੇ ਜਾਣਾ, ਬਿਸਤਰੇ ਤੇ ਹੀ ਹੈ ਨਾ। ਇਹਨੂੰ ਨੈਗੇਟਿਵ ਕਿਉਂ ਲੈਣਾ, ਪੋਜ਼ਿਟਿਵ ਲੈ, ਬੈੱਡ ਤੇ ਹੀ ਹੈ ਨਾ। ਤੇ ਅਗਲੇ ਲਫ਼ਜ਼ ਕਹੇ, ਇੱਕ ਤੇ ਆਖਿਆ ਵੀ ਗੁਰੂ ਨਾਨਕ ਦਾ ਬਣ ਜਾ, ਹੋ ਸਕੇ ਗੁਰੂ ਨਾਨਕ ਦਾ ਧਿਆਨ ਧਰ ਲੈ, ਵਾਹਿਗੁਰੂ ਵਾਹਿਗੁਰੂ ਜਪਣਾ ਆਰੰਭ ਕਰ ਦੇ। ਤੇ ਅਗਲੇ ਲਫ਼ਜ਼ ਕਹੇ ਵਾਹਿਗੁਰੂ ਵਾਹਿਗੁਰੂ ਜਪਣ ਵਿੱਚ ਦਿਨ ਰਾਤ ਜੁਟ ਜਾ। ਆਖੋ ਸਤਨਾਮ, ਜੁਟ ਜਾ। ਤੂੰ ਕਿਹੜੇ ਜਾਣਾ ਕਿਤੇ, ਜਪੀ ਜਾ ਬਸ, ਡਟ ਕੇ ਜਪੀ ਜਾ, ਧਿਆਨ ਧਰ ਕੇ ਗੁਰੂ ਨਾਨਕ। ਉਹ ਬਖਸ਼ਿੰਦੇ। ਤੂੰ ਜਦੋਂ ਲੰਮੇ ਪਿਆ ਪਿਆ ਵਾਹਿਗੁਰੂ ਜਪੀ ਜਾਏਗਾ, ਉਹ ਬਖਸ਼ਿੰਦੇ। ਕੋਈ ਪਤਾ ਨਹੀਂ, ਕੋਈ ਪਤਾ ਨਹੀਂ, ਆਖੀਰਲੇ ਵੇਲੇ ਹੀ ਚੰਦ ਹਾਜ਼ਰੀ ਲਾਈ ਤੈਨੂੰ ਬਾਬੇ ਨਾਨਕ ਦੀ ਗੋਦ ਵਿੱਚ ਲੈ ਜਾਵੇ। ਆਖੋ ਸਤਨਾਮ। ਛੱਡ ਦੇ ਫਿਕਰ, ਛੱਡ ਦੇ ਚਿੰਤਾ, ਵਾਹਿਗੁਰੂ ਨਾਮ ਦੀ ਆਰਾਧਨਾ ਆਰੰਭ ਕਰ ਦੇ। ਮੇਰੀ ਇੱਕ ਗੱਲ ਧਿਆਨ ਨਾਲ ਸੁਣਿਓ, ਰੋਜ਼ ਮੰਗੋ, ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ।
ਨਾਮ ਚਿਤ।
ਡਿੱਗਿਆ ਪਿਆ ਬੰਦਾ, ਟੱਠਾ ਪਿਆ, ਸਭ ਕੁਝ ਵੱਲੋਂ ਛੱਡਿਆ ਪਿਆ, ਪਾਵਰ ਖਤਮ। ਇੱਕ ਵੇਖੋ ਬਖਸ਼ਿਆ ਆ ਗਿਆ ਤੇ ਐ ਚੱਕ ਕੇ ਰੱਖ ਦਿੱਤਾ। ਆਖੋ ਸਤਨਾਮ। ਉਹਦੀ ਜਿਹੜੀ ਅੰਦਰਲੀ ਡਿੱਗੀ ਪਈ ਸਾਰੀ ਚੀਜ਼ ਚੱਕ ਕੇ ਰੱਖ ਦਿੱਤਾ। ਇੰਨੀ ਲੋੜ ਹੈ ਰੰਗਿਆਂ ਦੀ ਸੰਗਤ। ਬਲ ਮਿਲ ਗਿਆ ਜੀ। ਤੂੰ ਕਿਹੜਾ ਕਾਰਖਾਨੇ ਜਾਣਾ, ਤੂੰ ਕਿਹੜਾ ਕਿਤੇ ਜਾਣਾ, ਲੰਮਾ ਪਿਆ। ਆਰਾਧਨਾ ਵਾਹਿਗੁਰੂ ਸ਼ਬਦ ਦੀ, ਗੁਰੂ ਨਾਨਕ ਦਾ ਧਿਆਨ ਧਰ ਕੇ ਜੁਟ ਜਾ, ਦਿਨ ਰਾਤ ਵਾਹਿਗੁਰੂ ਦੀ ਆਰਾਧਨਾ ਆਰੰਭ ਕਰ ਦੇ। ਬਾਬਾ ਨਾਨਕ ਮਿਹਰ ਦੇ ਘਰ ਵਿੱਚ ਆ ਗਏ, ਤੈਨੂੰ ਹੋ ਸਕਦਾ ਹੁਣ ਵੀ ਆਪਣੀ ਗੋਦ ਵਿੱਚ ਤੈਨੂੰ ਲੈ ਸਕਦੇ ਆ। ਆਖੋ ਸਤਨਾਮ। ਆ ਜਾ ਸ਼ਰਣੀ
ਬਾਬਾ ਨਾਨਕ
ਲੇਖੇ ਪੜ ਜਾਣਗੇ, ਆ ਜਾ ਸ਼ਰਣੀ
ਬਾਬਾ ਨਾਨਕ ਲੇਖੇ ਪੜ ਜਾਣ।
ਸੱਤ ਅੱਠ ਦਿਨ ਬੀਤੇ ਤੇ ਭਾਈ ਵੀਰ ਸਿੰਘ ਜੀ ਦੀ ਲਿਖਦੇ ਪੜ੍ਹ ਸਕਦਾ ਕੋਈ ਨਹੀਂ। ਉਹ ਅੱਗੇ ਆ ਕੇ ਲਿਖਦੇ, ਕਹਿੰਦੇ ਭਾਈ ਵੀਰ ਸਿੰਘ ਕਹਿੰਦੇ ਮੈਨੂੰ ਸੁਪਨਾ ਆਇਆ। ਭਾਈ ਵੀਰ ਸਿੰਘ ਕਹਿੰਦੇ ਮੈਨੂੰ ਸੁਪਨਾ ਆਇਆ, ਕੀ ਸੁਪਨਾ ਆਇਆ? ਭਾਈ ਵੀਰ ਸਿੰਘ ਕਹਿੰਦੇ ਮੈਨੂੰ ਸੁਪਨਾ ਆਇਆ ਵੀ ਮੈਂ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਜਾ ਰਿਹਾ ਵਾਂ। ਸੁਪਨਾ ਆਇਆ। ਕਹਿੰਦੇ ਦੁੱਖ ਭੰਜਨੀ ਬੇਰੀ ਕੋਲ, ਇਹ ਸੁਪਨਾ ਵੇਖ ਰਹੇ ਭਾਈ ਵੀਰ ਸਿੰਘ, ਦੁੱਖ ਭੰਜਨੀ ਬੇਰੀ ਕੋਲ ਮੈਨੂੰ ਇਸੇ ਮਿੱਤਰ ਦੀ ਰੂਹ ਮਿਲੀ, ਪਰਿਕਰਮਾ 'ਚ ਰੂਹ ਮਿਲੀ। ਤੇ ਕਹਿੰਦੇ ਮੈਂ ਸੁਪਨਾ ਵੇਖ ਰਿਹਾ ਭਾਈ ਵੀਰ ਸਿੰਘ ਕਹਿੰਦੇ, ਤੇ ਕਹਿੰਦੇ ਮੈਂ ਆਖਿਆ ਉਹ ਤੂੰ ਕਿੱਥੇ? ਕਹਿੰਦਾ ਭਾਈ ਵੀਰ ਸਿੰਘ ਜੀ ਜਿਹੜਾ ਅਖੀਰਲੇ ਵੇਲੇ ਮੈਨੂੰ ਵਾਹਿਗੁਰੂ ਵਾਹਿਗੁਰੂ ਦੀ ਇੱਕ ਪਾਵਰ ਪੈਦਾ ਕਰਕੇ ਜਪਣ ਦਾ ਸਹਾਰਾ ਗੁਰੂ ਨਾਨਕ ਦਾ ਉਹ ਰਾਹ ਵਿਖਾਇਓ, ਉਹਦਾ ਸਦਕਾ ਮੈਨੂੰ ਗੁਰੂ ਰਾਮਦਾਸ ਨੇ ਆਪਣੇ ਚਰਨਾਂ 'ਚ ਜਗ੍ਹਾ ਦੇ ਦਿੱਤੀ। ਸੁਪਨਾ।
ਸਤਿ ਸ੍ਰੀ ਅਕਾਲ।
ਆ ਜਾ ਸ਼ਰਣੀ
ਬਾਬਾ ਨਾਨਕ ਲੇਖੇ
ਪਾੜ ਜਾਣਗੇ, ਆ ਜਾ
ਸ਼ਰਣੀ ਬਾਬਾ ਨਾਨਕ ਲੇਖੇ ਪਾੜ ਜਾਣਗੇ।
ਬੋਲੋ। ਹਾ ਹਾ ਹਾ। ਪੂਰੇ ਲਫ਼ਜ਼ ਇਹ ਹੈ ਕਿ ਉਹ ਰੂਹ ਕਹਿੰਦੀ ਤੁਹਾਡੇ ਦਿੱਤੇ ਰਸਤੇ ਨੇ ਮੇਰੇ ਤੇ ਦੇ ਮਿਹਰ ਕਰਕੇ ਮੈਨੂੰ ਗੁਰੂ ਰਾਮਦਾਸ ਨੇ ਆਪਣੇ ਦਰ ਤੇ ਸੱਦ ਲਿਆ। ਭਾਈ ਵੀਰ ਸਿੰਘ ਕਹਿੰਦੇ ਹੈ ਸੁਪਨਾ ਸੀ ਤੇ ਮੇਰੀ ਅੱਖ ਖੁੱਲੀ, ਸੁਪਨਾ ਟੁੱਟਿਆ। ਕਹਿੰਦੇ ਸਭ ਤੋਂ ਪਹਿਲੇ ਮੈਂ ਘੜੀ ਤੇ ਟਾਈਮ ਵੇਖਿਆ ਤੇ ਇਹ ਲਿਖਿਆ ਜੀ ਉਹਨਾਂ ਨੇ ਆਪਣੀਆਂ ਕਿਤਾਬਾਂ 'ਚ, ਕਹਿੰਦੇ ਸਵਾ ਇੱਕ ਵਜਾ ਸੀ ਰਾਤ ਦਾ। ਹਲੋ ਸੁਣਿਓ, ਸਵਾ ਇੱਕ ਵਜਾ। ਕਹਿੰਦੇ ਵੀ ਇਹ ਸੁਪਨਾ ਵੇਖ ਕੇ ਗੁਰੂ ਰਾਮਦਾਸ ਦੇ ਘਰ ਉਹਦੀ ਰੂਹ ਮੈਨੂੰ ਮਿਲੀ ਹੈ। ਤੇ ਬੜੀ ਕਮਾਈ ਬੰਦਗੀ ਵਾਲੇ, ਬਹੁਤ ਬੰਦਗੀ ਭਾਈ ਵੀਰ ਸਿੰਘ। ਚਲੋ ਉਹਨਾਂ ਦੀ ਆਪਣੀ ਰੂਟੀਨ ਸੀ ਇੰਨੇ ਕੁ ਵਜੇ ਉੱਠਣ ਦੀ, ਦਰਬਾਰ ਸਾਹਿਬ ਜਾਣਾ, ਇਸ਼ਨਾਨ ਪਾਣੀ ਕਰਕੇ ਤੇ ਮੁੱਖ ਤੇ ਇੰਜ ਕੱਪੜਾ ਲੈ ਕੇ ਰੱਖਦੇ। ਆਓ ਭਾਈ ਵੀਰ ਸਿੰਘ ਜੀ ਦਰਬਾਰ ਸਾਹਿਬ ਇੰਜ ਕੱਪੜਾ ਲੈ ਕੇ ਰੱਖਣਾ ਕਿਉਂ? ਕਿਉਂਕਿ ਦੁਨੀਆ ਸਤਿਕਾਰ ਬਹੁਤ ਕਰਦੀ ਸੀ, ਕੁਐਸਚਨ ਪੁੱਛਦੀ ਸੀ। ਤੇ ਭਾਈ ਸਾਹਿਬ ਕਹਿੰਦੇ ਵੀ ਗੁਰੂ ਰਾਮਦਾਸ ਦੇ ਦਰ ਤੇ ਤੇ ਗੁਨਾਹ ਬਖਸ਼ਾਣ ਆਇਆ, ਮੈਨੂੰ ਕੋਈ ਪਛਾਣੇ ਨਾ, ਮੈਂ ਆਪਣਾ ਰਸ ਲੈ ਲਵਾਂ। ਆਖੋ ਸਤਨਾਮ। ਉਹ ਰਸ ਲੈਣ ਵਾਸਤੇ ਕੱਪੜਾ ਰੱਖਣਾ, ਮੈਨੂੰ ਕੋਈ ਪਛਾਣ ਨਾ ਲਵੇ।
ਭਾਈ ਵੀਰ ਸਿੰਘ ਲਿਖਦੇ ਵੀ ਮੈਂ ਜਦੋਂ ਲਾਰੈਂਸ ਰੋਡ ਉਹਨਾਂ ਦਾ ਘਰ ਸੀ, ਵਾਪਸ ਆਇਆ ਆਪਣੇ ਘਰ, ਸਵਾ ਸੱਤ ਸਾਢੇ ਸੱਤ ਘਰ ਆਉਂਦੇ ਸੀ। ਇੱਥੇ ਉਹਨਾਂ ਦੀ ਪ੍ਰੈਸ ਸੀ ਤੇ ਉਧਰ ਘਰ ਸੀ। ਹੁਣ ਵੀ ਜਾਂਦੇ ਤੁਸੀਂ ਭਾਈ ਵੀਰ ਸਿੰਘ ਹਾਲ। ਕਹਿੰਦੇ ਜਦੋਂ ਘਰ ਮੈਂ ਆਇਆ, ਹੁਣ ਰਾਤ ਦੀ ਮੈਨੂੰ ਘੁੜਕਦੀ ਪਈ ਸੀ। ਕਹਿੰਦੇ ਮੈਂ ਇੱਕ ਭਾਈ ਵੀਰ ਸਿੰਘ ਜੀ ਕੋਲ ਵੀ ਜਿਹੜੇ ਵੀ ਕੋਈ ਨਾਲ ਪਿਆਰ ਵਾਲੀਆਂ ਰੂਹਾਂ ਹੁੰਦੀਆਂ, ਕਹਿੰਦੇ ਮੈਂ ਇੱਕ ਸਰੀਰ ਨੂੰ ਭੇਜਿਆ, ਆ ਮੇਰੇ ਬਚਪਨ ਦੇ ਮਿੱਤਰ ਦਾ ਐਡਰੈਸ ਸੀ, ਉਹਦੇ ਘਰ ਜਾ ਤੇ ਪਤਾ ਕਰਕੇ ਆ ਉਹਦਾ ਕੀ ਹਾਲ ਹੈ। ਭਾਈ ਸਾਹਿਬ ਲਿਖਦੇ, ਕਹਿੰਦੇ ਜਿੰਨੂੰ ਮੈਂ ਭੇਜਿਆ ਵੀ ਉਹਦੇ ਘਰ ਜਾ, ਹਾਲ ਚਾਲ ਪੁੱਛ ਕੇ ਆ ਸਾਰਾ, ਕਹਿੰਦੇ ਉਹ ਜਦੋਂ ਗਿਆ ਤੇ ਉਹਦੀ ਘਰਵਾਲੀ, ਉਹਦਾ ਪਰਿਵਾਰ ਕੀ ਕਹਿੰਦਾ ਜੀ, ਉਹਨਾਂ ਦੀ ਡੈਥ ਹੋ ਗਈ। ਤੇ ਭਾਈ ਸਾਹਿਬ ਨੇ ਕਿਹਾ ਸੀ ਪੂਰਾ ਵੇਰਵਾ ਲੈ ਕੇ ਆਉਣਾ। ਉਹਨੇ ਉਸੇ ਤਰ੍ਹਾਂ ਪੁੱਛਿਆ ਜੀ ਕਿੰਨੇ ਵਜੇ ਹੋਈ? ਕਹਿੰਦੇ ਰਾਤੀ ਸਵਾ ਇੱਕ ਵਜੇ ਹੋਈ। ਇਹ ਅਨੁਭਵ ਭਾਈ ਵੀਰ ਸਿੰਘ ਆਪਣਾ ਅਨੁਭਵ ਲਿਖਦੇ ਐ, ਕਹਿੰਦੇ ਮੇਰਾ ਅਨੁਭਵ ਕਹਿੰਦਾ ਇੱਕ ਪੰਦਰਾਂ ਸੁਪਨਾ ਆ ਰਿਹਾ, ਇੱਕ ਪੰਦਰਾਂ ਹੀ ਡੈਥ ਹੋ ਰਹੀ ਹੈ। ਕਹਿੰਦੇ ਮੈਨੂੰ ਵਾਕਿਆ ਇੰਜ ਲੱਗਦਾ ਬਈ ਗਲਤੀਆਂ ਤੇ ਉਹਦੀਆਂ ਬਹੁਤ, ਪਰ ਅਖੀਰਲੇ ਵੇਲੇ ਵੀ ਜਿਹੜਾ ਗੁਰੂ ਨਾਨਕ ਦਾ ਧਿਆਨ ਧਰ ਕੇ ਵਾਹਿਗੁਰੂ ਸ਼ਬਦ ਵਿੱਚ ਜੁਟ ਗਿਆ, ਇੰਜ ਲੱਗਦਾ ਵੀ ਸੁਪਨੇ ਦਾ ਟਾਈਮ ਤੇ ਵਾਕਈ ਚੋਲਾ ਬਦਲਣ ਦਾ ਟਾਈਮ ਇੱਕ ਹੋਣ ਕਰਕੇ ਲੱਗਦਾ ਵਾਕਈ ਉਹ ਸੁਪਨਾ ਸੁਪਨਾ ਨਹੀਂ ਸੀ, ਹਕੀਕਤ ਹੀ ਸੀ। ਗੁਰੂ ਨਾਨਕ ਨੇ ਚਰਨਾਂ 'ਚ ਜਗ੍ਹਾ ਦੇ ਦਿੱਤੀ। ਗੱਜ ਕੇ ਆਖੋ ਸਤਿਨਾਮ।
ਜਿਸ ਨੂੰ ਤੇਰੀ ਨਦਰ ਨਾ ਲੇਖਾ ਪੁੱਛੀਏ, ਜਿਸ ਨੂੰ ਤੇਰੀ ਖੁਸ਼ੀ ਤਿਨ ਨੌ ਨਿਧ ਭੁੰਚੀਏ, ਜਿਸ ਨੂੰ ਤੇਰੀ ਨਦਰ ਨਾ ਲੇਖਾ ਪੁੱਛੀਏ।
ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ।
ਸ਼ਾਬਾਸ਼। ਆਹਾ।
ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਪਰਿਆ ਰੇ।
ਹਰ ਤਰ੍ਹਾਂ ਦਾ ਸਰੋਤਾ ਲਾਈਵ ਸੁਣ ਰਿਹਾ, ਹਰ ਤਰ੍ਹਾਂ ਦਾ ਸਰੋਤਾ ਇੱਥੇ ਬੈਠਾ, ਪ੍ਰੇਮ ਵਾਲਾ ਵੀ ਦੂਜਾ ਵੀ। ਜਦੋਂ ਆ ਬਾਣੀ ਦੇ ਪ੍ਰਮਾਣ ਬੱਚੇ ਦਿੰਦੇ, ਵੀਰ ਦਿੰਦੇ ਨੇ, ਤੇ ਅੰਦਰੋਂ ਸਵਾਲਾਂ ਦੀ ਗੁੰਜਾਇਸ਼ ਖਤਮ ਹੋ ਜਾਂਦੀ ਏ ਵੀ ਗੁਰੂ ਨਾਨਕ ਦੀ ਬਾਣੀ ਕਹਿ ਰਹੀ ਹੈ, ਗੁਰੂ ਨਾਨਕ ਜਿਨ ਸੁਣਿਆ ਵੇਖਿਆ, ਉਹ ਸੁਣਿਆ ਵੇਖਿਆ, ਬੋਲੋ ਸੁਣਿਆ ਸੇ ਫਿਰ ਗਰਬਾਸ ਨਾ ਪਰਿਆ ਰੇ।
ਵੇਖਿਆ ਵੇਖਿਆ ਗਰਭਾਸ
ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਜਿਨ ਕੋ ਕਿਰਪਾ ਕਰੀ ਜਗ ਜੀਵਨ। ਇਹ ਪ੍ਰਮਾਣ ਬਾਣੀ ਜੋ ਤਾਂ ਹੁੰਦੇ ਆ ਵੀ ਧਾਰਨਾ ਭਾਰੂ ਨਾ ਰਵੇ, ਭਾਰੂ ਬਾਣੀ ਰਵੇ। ਜਿਨ ਕੋ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ ਮਨ ਮਾਝਾ। ਸਾਰੇ ਬੋਲੋ ਧਰਮ ਰਾਏ ਦਰ ਕਾਗਦ ਫਾੜੇ, ਧਰਮ ਰਾਏ ਦਰ ਉਹ ਕਾਗਜ਼ ਹੀ ਫਾੜ ਦਿੰਦਾ।
ਕਾਗਦ ਫਾੜੇ,
ਜਨ ਨਾਨਕ ਲੇਖਾ
ਲੇਖਾ ਸਮਝਾ।
ਆਇਆ ਸ਼ਰਣੀ ਬਾਬਾ ਨਾਨਕ ਲੇਖੇ
ਪਾੜ ਜਾਣਗੇ।
ਆਜਾ ਸ਼ਰਣੀ ਬਾਬਾ ਨਾਨਕ ਲੇਖੇ
ਪਾੜ ਜਾਣਗੇ।
ਬੋਲੋ ਆਜਾ। ਆਹਾ ਸਾਰੀ ਵੀਰ ਬੋਲੋ ਆਜਾ ਸ਼ਰਣੀ ਬਾਬਾ
ਨਾਨਕ ਲੇਖੇ
ਪਾੜ ਜਾਣਗੇ, ਆਜਾ
ਆਜਾ ਸ਼ਰਣੀ ਬਾਬਾ ਨਾਨਕ ਲੇਖੇ ਪਾੜ ਜਾਣਗੇ।
ਸਾਰੇ ਆਜਾ ਹਾਂ ਹਾਂ ਆਜਾ ਪਾੜ ਜਾਣਗੇ। ਨਿਹਾਲ ਆਜਾ ਸ਼ਰਣੀ
ਬਾਬਾ ਨਾਨਕ ਲੇਖੇ ਪਾੜ ਜਾਣਗੇ। ਆਜਾ ਸ਼ਰਣੀ ਬਾਬਾ ਨਾਨਕ ਲੇਖੇ ਪਾੜ ਜਾਣਗੇ।
ਆਜਾ। ਗੱਲਾਂ ਹਿਰਦੇ 'ਚ ਵਸਾ ਲਓ। ਸਮੁੰਦਰ ਵੱਡਾ ਹੈ, ਜਹਾਜ਼ ਨਹੀਂ ਵੱਡਾ। ਸਾਡੇ ਪਾਪ ਗਿਣਤੀ 'ਚ ਨੇ, ਪਰ ਪਿਓ ਜਿਹੜਾ ਮਿਲਿਆ ਹੈ ਸਮੁੰਦਰ ਦੀਆਂ ਬਖਸ਼ਿਸ਼ਾਂ ਵਾਂਗ।